ਬੇਸ਼ੱਕ ਉਹਨਾਂ ਦੇ ਪਿਤਾ ਜੀ ਮੰਜੇ ਦੇ ਉੱਤੇ ਨੇ, ਪਰਿਵਾਰ ਸਾਰਾ ਮੰਡ ਦੇ ਵਿੱਚ ਬੈਠਾ ਵਾ, ਮਤਲਬ ਪੂਰਾ ਡੁੱਬਿਆ ਹੋਇਆ ਏਰੀਆ ਸੀ। ਇੱਥੇ ਹੜ੍ਹਾਂ ਦੇ ਵਿੱਚ ਦਸ ਦਸ ਫੁੱਟ ਪਾਣੀ ਵੀ ਰਿਹਾ। ਇਹਦੇ ਬਾਵਜੂਦ ਵੀ ਭਾਵੇਂ ਕਿੰਨਾ ਤਸ਼- ਮਤਲਬ ਮਾਨਸਿਕ ਤਸ਼ੱਦਦ ਰਾਤ ਦਾ ਸਹਿਣਾ ਪੈ ਰਿਹਾ ਵਾ ਪਰਿਵਾਰ ਨੂੰ।
ਤੇ ਨਵੀਂ ਐਮਪੀ ਬਣੀ ਬਾਲੀਵੁੱਡ ਅਦਾਕਾਰਾ ਕੰਗਣਾ ਰਣੌਤ ਨਾਲ ਅਜਿਹੀ ਘਟਨਾ ਵਾਪਰੀ ਏ ਜੋ ਉਹਨਾਂ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚੀ ਹੋਵੇਗੀ। ਜੀ ਹਾਂ, ਕਿਸਾਨੀ ਧਰਨੇ ਵਾਲੇ ਦਿੱਤੇ ਕੰਗਣਾ ਦੇ ਬਿਆਨ ਅੱਜ ਉਸ ਤੇ ਭਾਰੀ ਪੈਂਦੇ ਨਜ਼ਰ ਆ ਰਹੇ ਨੇ। ਦਰਅਸਲ ਇੱਕ ਸੀਆਈਐਸਐਫ ਦੀ ਮਹਿਲਾ ਗਾਰਡ ਕੁਲਵਿੰਦਰ ਕੌਰ ਨੇ ਅਦਾਕਾਰਾ ਅਤੇ ਸੰਸਦ ਮੈਂਬਰ ਕੰਗਣਾ ਰਣੌਤ ਨੂੰ ਇੱਕ ਥੱਪੜ ਜੜ ਦਿੱਤਾ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਉਧਰ ਇਸ ਘਟਨਾ ਤੋਂ ਬਾਅਦ ਹੁਣ ਕਿਸਾਨ ਜਥੇਬੰਦੀਆਂ ਕੁਲਵਿੰਦਰ ਕੌਰ ਦੇ ਹੱਕ ਵਿੱਚ ਅੱਗੇ ਆਈਆਂ ਨੇ। ਹਾਲਾਂਕਿ ਸਰਵਣ ਪੰਧੇਰ ਅਤੇ ਜਗਜੀਤ ਸਿੰਘ ਡੱਲੇਵਾਲ ਸਣੇ ਕਈ ਆਗੂ ਕੁਲਵਿੰਦਰ ਕੌਰ ਦੇ ਹੱਕ ਵਿੱਚ ਡਟ ਗਏ ਨੇ, ਜਿਸ ਤੋਂ ਬਾਅਦ ਹੁਣ ਕਿਸਾਨ ਆਗੂ ਸੁਖਵਿੰਦਰ ਸਿੰਘ ਸਭਰਾ ਕੁਲਵਿੰਦਰ ਕੌਰ ਦੇ ਘਰ ਪਹੁੰਚੇ ਨੇ, ਜਿਨ੍ਹਾਂ ਨੇ ਪਰਿਵਾਰ ਦਾ ਨਾ ਸਿਰਫ ਹਾਲਚਾਲ ਜਾਣਿਆ, ਸਗੋਂ ਮੀਡੀਆ ਸਾਹਮਣੇ ਇਸ ਪਰਿਵਾਰ ਦਾ ਪੂਰਾ ਹਾਲ ਬਿਆਨ ਵੀ ਕੀਤਾ। ਸਭਰਾ ਨੇ ਕਿਹਾ ਹੈ ਕਿ ਕਿਸੇ ਵੀ ਹਾਲਤ ਵਿੱਚ ਉਹ ਕੁਲਵਿੰਦਰ ਕੌਰ ਦੇ ਨਾਲ ਨੇ ਅਤੇ ਜਿੱਥੋਂ ਤੱਕ ਵੀ ਹੋਵੇਗੀ, ਉਹ ਕੁਲਵਿੰਦਰ ਕੌਰ ਨੂੰ ਇਨਸਾਫ ਦਿਵਾਉਣ 'ਚ ਉਸ ਦੀ ਮਦਦ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਭੈਣ ਕੁਲਵਿੰਦਰ ਕੌਰ ਦੀ ਰਾਤ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਵਾ ਪੂਰੇ ਸੋਸ਼ਲ ਮੀਡੀਆ ਤੇ ਇੰਟਰਨੈਸ਼ਨਲ ਮੀਡੀਆ ਨੇ, ਜਿਹੜਾ ਉਹ ਭੰਡੀ ਪ੍ਰਚਾਰ ਵੀ ਕਈਆਂ ਅਹ, ਚੈਨਲਾਂ ਨੇ ਸ਼ੁਰੂ ਕੀਤਾ ਵਾ ਔਰ ਭੰਡੀ ਪ੍ਰਚਾਰ ਇੱਧਰ ਤੇ ਸ਼ੁਰੂ ਕਰ ਲਿਆ, ਪਰ ਦੂਜੇ ਪਾਸੇ ਜੋ ਕੰਗਣਾ ਰਣੌਤ ਨੇ ਕੱਲ੍ਹ ਦਾ ਉਹਦਾ ਤਾਜ਼ਾ ਬਿਆਨ ਆ, ਉਹ ਖਾਲਿਸਤਾਨੀ ਕਹਿ ਰਹੀ, ਉਹ ਅੱਤਵਾਦੀ ਕਹਿ ਰਹੀ ਆ। ਜੇ ਤਾਂ ਲੰਗਰ ਲਾਈ ਜਾਈਏ, ਇਹਨਾਂ ਦੇ ਜਸ ਗਾਈਏ ਜਾਈਏ, ਫਿਰ ਅਸੀਂ ਮਤਲਬ ਭਗਤ, ਤੇ ਜੇ ਕਿਤੇ ਆਪਣੇ ਹੱਕਾਂ ਦੀ ਗੱਲ ਕਰ ਲਈ ਤੇ ਫਿਰ ਅਸੀਂ ਅੱਤਵਾਦੀ ਹੋ ਗਏ, ਅਸੀਂ ਉਗਰਵਾਦੀ ਹੋ ਗਏ, ਅਸੀਂ ਖਾਲਿਸਤਾਨੀ ਹੋ ਗਏ। ਇਹ ਸੱਚੀ ਮੁੱਚੀ ਸੋਚਣਾ ਚਾਹੀਦਾ ਵਾ। ਉਹ ਅਹ, ਆਪਣਾ ਬੀਬੀ ਕੁਲਵਿੰਦਰ ਕੌਰ ਨੇ, ਭੈਣ ਨੇ, ਉਹਨੇ ਆਪਣੀ ਸਿਕਿਉਰਿਟੀ ਨੂੰ ਮੁੱਖ ਰੱਖਦਿਆਂ ਆਪਣੀ ਪੰਦਰਾਂ ਸਾਲ ਦੀ ਬੇਦਾਗ ਨੇ ਜਿਹੜੀ ਜ਼ਿੰਦਗੀ ਜੀ ਆ, ਉਹਦੇ ਵਿੱਚੋਂ ਉਹਨੇ ਕੰਗਣਾ ਰਣੌਤ ਤੋਂ ਉਹਦਾ ਪਰਸ, ਉਹਦਾ ਮੋਬਾਈਲ ਉਹ ਟਰੇਜ ਰੱਖਣ ਲਈ ਕਿਹਾ ਸੀਗਾ ਵੀ ਟਰੇਜ ਰੱਖ ਦਿਓ ਮੈਡਮ, ਇਹ ਸਕੈਨਿੰਗ ਦੇ ਵਿੱਚ ਦੀ ਲੰਘਣਾ ਵਾ, ਇਹਦੀ ਸਕੈਨਰ ਹੋਣੀ ਆ, ਕਿਉਂਕਿ ਮੈਂ ਮੈਂ ਮੋਹਾਲੀ ਅਹ, ਦੇ ਵਿੱਚ ਵਾਂ ਤੇ ਮੇਰੀ ਇਹ ਡਿਊਟੀ ਬਣਦੀ ਆ ਵੀ ਮੈਂ ਸਾਰਾ ਕੁਝ ਸਕੈਨ ਕਰਕੇ ਇੱਥੋਂ ਲੰਘਾਵਾਂ। ਪਰ ਇਹਦੇ ਬਾਵਜੂਦ ਜੋ ਬੀਬੀ ਕੰਗਣਾ ਨੇ ਬੋਲਿਆ, ਉਹਦਾ ਉਹੋ ਹੀ ਵਿਹਾਰ ਸੀ ਜਿਹੜਾ ਅੰਦੋਲਨ ਦੇ ਵਿੱਚ ਉਦੋਂ ਮਾਵਾਂ ਭੈਣਾਂ ਨੂੰ ਸੌ ਸੌ ਰੁਪਏ ਦੀ ਦਿਹਾੜੀ ਦਾ ਦੱਸ ਰਹੀ ਸੀ। ਅੱਜ ਪਰਿਵਾਰ ਦੇ ਨਾਲ ਅਹ, ਮਿਲੇ ਆ। ਬੇਸ਼ੱਕ ਉਹਨਾਂ ਦੇ ਪਿਤਾ ਜੀ ਮੰਜੇ ਦੇ ਉੱਤੇ ਨੇ, ਪਰਿਵਾਰ ਸਾਰਾ ਮੰਡ ਦੇ ਵਿੱਚ ਬੈਠਾ ਵਾ, ਮਤਲਬ ਪੂਰਾ ਡੁੱਬਿਆ ਹੋਇਆ ਏਰੀਆ ਸੀ। ਇੱਥੇ ਹੜ੍ਹਾਂ ਦੇ ਵਿੱਚ ਦਸ ਦਸ ਫੁੱਟ ਪਾਣੀ ਵੀ ਰਿਹਾ। ਇਹਦੇ ਬਾਵਜੂਦ ਵੀ ਭਾਵੇਂ ਕਿੰਨਾ ਤਸ਼- ਮਤਲਬ ਮਾਨਸਿਕ ਤਸ਼ੱਦਦ ਰਾਤ ਦਾ ਸਹਿਣਾ ਪੈ ਰਿਹਾ ਵਾ ਪਰਿਵਾਰ ਨੂੰ, ਪਰ ਇਹਦੇ ਬਾਵਜੂਦ ਵੀ ਸਾਰਾ ਪਰਿਵਾਰ ਚੜ੍ਹਦੀ ਕਲਾ ਦੇ ਵਿੱਚ ਆ। ਪੂਰਾ ਪੰਜਾਬ, ਪੂਰਾ ਵਿਸ਼ਵ।
ਹਰੇਕ ਕਮਿਊਨਿਟੀ ਨਾਲ ਖੜੋਤੀ ਆ ਤੇ ਦੋਵੇਂ ਫੋਰਮ ਜਿਹੜੇ ਆ ਉਹ ਚੜ੍ਹਦੀ ਕਲਾ ਨਾਲ ਖੜੋਤੇ ਆ। ਉਸ ਭੈਣ ਨੂੰ ਨਿਆਂ ਵੀ ਦਵਾਵਾਂਗੇ, ਉਹਦੀ ਨੌਕਰੀ ਵੀ ਬਰਕਰਾਰ ਰਹੂਗੀ ਔਰ ਕੁਲਵਿੰਦਰ ਚੜ੍ਹਦੀ ਕਲਾ ਦੇ ਵਿੱਚ ਰਹੂਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਥੱਪੜ ਮਾਰਨ ਵਾਲੀ ਕਿਸਾਨ ਕੁਲਵਿੰਦਰ ਕੌਰ ਕਪੂਰਥਲਾ ਜ਼ਿਲ੍ਹੇ ਦੇ ਸੁਲਤਾਨਪੁਰ ਲੋਧੀ ਦੇ ਪਿੰਡ ਮਹੀਵਾਲ ਦੀ ਰਹਿਣ ਵਾਲੀ ਹੈ। ਉਸ ਦੇ ਭਰਾ ਸ਼ੇਰ ਸਿੰਘ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੰਗਠਨ ਸਕੱਤਰ ਨੇ, ਜੋ ਕਿ ਲੰਮੇ ਸਮੇਂ ਤੋਂ ਸਰਵਨ ਸਿੰਘ ਪੰਧੇਰ ਅਤੇ ਸਤਨਾਮ ਸਿੰਘ ਪੰਨੂ ਦੇ ਨਾਲ ਕੰਮ ਕਰ ਰਹੇ ਨੇ। ਕੁਲਵਿੰਦਰ ਕੌਰ ਦਾ ਪਤੀ ਵੀ ਸੀਆਈਐਸਐਫ ਵਿੱਚ ਤਾਇਨਾਤ ਹੈ, ਜਦਕਿ ਉਸ ਦੇ ਦੋ ਛੋਟੇ ਬੱਚੇ ਨੇ। ਫਿਲਹਾਲ ਪੁਲਿਸ ਵੱਲੋਂ ਕੁਲਵਿੰਦਰ ਕੌਰ ਖਿਲਾਫ ਜਾਂਚ ਚੱਲ ਰਹੀ ਹੈ, ਜਦਕਿ ਕੱਲ ਤੋਂ ਹੀ ਕਿਸਾਨ ਜਥੇਬੰਦੀਆਂ ਇੱਕ ਇੱਕ ਕਰਕੇ ਕੁਲਵਿੰਦਰ ਕੌਰ ਦੇ ਘਰ ਪਹੁੰਚ ਰਹੀਆਂ ਨੇ ਅਤੇ ਉਹਨਾਂ ਵੱਲੋਂ ਕੁਲਵਿੰਦਰ ਕੌਰ ਨੂੰ ਇਨਸਾਫ ਦਿਵਾਉਣ ਲਈ ਹਰ ਤਰ੍ਹਾਂ ਦੀ ਮਦਦ ਦਾ ਭਰੋਸਾ ਦਿੱਤਾ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਭੈਣ ਕੁਲਵਿੰਦਰ ਕੌਰ ਦੀ ਰਾਤ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਵਾ ਪੂਰੇ ਸੋਸ਼ਲ ਮੀਡੀਆ ਦੇ, ਇੰਟਰਨੈਸ਼ਨਲ ਮੀਡੀਆ ਨੇ, ਜਿਹੜਾ ਉਹ ਭੰਡੀ ਪ੍ਰਚਾਰ ਵੀ ਕਈਆਂ ਅਹ, ਚੈਨਲਾਂ ਨੇ ਸ਼ੁਰੂ ਕੀਤਾ ਵਾ ਔਰ ਭੰਡੀ ਪ੍ਰਚਾਰ ਇੱਧਰ ਤੇ ਸ਼ੁਰੂ ਕਰ ਲਿਆ, ਪਰ ਦੂਜੇ ਪਾਸੇ ਜੋ ਕੰਗਣਾ ਰਣੌਤ ਨੇ ਕੱਲ ਦਾ ਉਹਦਾ ਤਾਜ਼ਾ ਬਿਆਨ ਆ, ਉਹ ਖਾਲਿਸਤਾਨੀ ਕਹਿ ਰਹੀ, ਉਹ ਅੱਤਵਾਦੀ ਕਹਿ ਰਹੀ ਆ। ਜੇ ਤਾਂ ਲੰਗਰ ਲਾਈ ਜਾਈਏ, ਇਹਨਾਂ ਦੇ ਜਸ ਗਾਈਏ ਜਾਈਏ, ਫਿਰ ਅਸੀਂ ਮਤਲਬ ਭਗਤ, ਤੇ ਜੇ ਕਿਤੇ ਆਪਣੇ ਹੱਕਾਂ ਦੀ ਗੱਲ ਕਰ ਲਈ ਤੇ ਫਿਰ ਅਸੀਂ ਅੱਤਵਾਦੀ ਹੋ ਗਏ, ਅਸੀਂ ਉਗਰਵਾਦੀ ਹੋ ਗਏ, ਅਸੀਂ ਖਾਲਿਸਤਾਨੀ ਹੋ ਗਏ। ਇਹ ਸੱਚੀ ਮੁੱਚੀ ਸੋਚਣਾ ਚਾਹੀਦਾ ਵਾ। ਉਹ ਅਹ, ਆਪਣਾ ਬੀਬੀ ਕੁਲਵਿੰਦਰ ਕੌਰ ਨੇ, ਭੈਣ ਨੇ, ਉਹਨੇ ਆਪਣੀ ਸਿਕਿਉਰਿਟੀ ਨੂੰ ਮੁੱਖ ਰੱਖਦਿਆਂ ਆਪਣੀ ਪੰਦਰਾਂ ਸਾਲ ਦੀ ਬੇਦਾਗ ਨੇ ਜਿਹੜੀ ਜ਼ਿੰਦਗੀ ਜੀ ਆ, ਉਹਦੇ ਵਿੱਚੋਂ ਉਹਨੇ ਕੰਗਣਾ ਰਣੌਤ ਤੋਂ ਉਹਦਾ ਪਰਸ, ਉਹਦਾ ਮੋਬਾਈਲ ਉਹ ਟਰੇਜ ਰੱਖਣ ਲਈ ਕਿਹਾ ਸੀਗਾ ਵੀ ਟਰੇਜ ਰੱਖ ਦਿਓ ਮੈਡਮ, ਇਹ ਸਕੈਨਿੰਗ ਦੇ ਵਿੱਚ ਦੀ ਲੰਘਣਾ, ਇਹਦੀ ਸਕੈਨਰ ਹੋਣੀ ਆ, ਕਿਉਂਕਿ ਮੈਂ ਮੈਂ ਮੋਹਾਲੀ ਅਹ, ਦੇ ਵਿੱਚ ਵਾਂ ਤੇ ਮੇਰੀ ਇਹ ਡਿਊਟੀ ਬਣਦੀ ਆ ਵੀ ਮੈਂ ਸਾਰਾ ਕੁਝ ਸਕੈਨ ਕਰਕੇ ਇੱਥੋਂ ਲੰਘਾਵਾਂ। ਪਰ ਇਹਦੇ ਬਾਵਜੂਦ ਜੋ ਬੀਬੀ ਕੰਗਣਾ ਨੇ ਬੋਲਿਆ, ਉਹਦਾ ਉਹੋ ਹੀ ਵਿਹਾਰ ਸੀ ਜਿਹੜਾ ਅੰਦੋਲਨ ਦੇ ਵਿੱਚ ਉਦੋਂ ਮਾਵਾਂ ਭੈਣਾਂ ਨੂੰ ਸੌ ਸੌ ਰੁਪਏ ਦੀ ਦਿਹਾੜੀਦਾਰ ਦੱਸ ਰਹੀ ਸੀ। ਅੱਜ ਪਰਿਵਾਰ ਦੇ ਨਾਲ ਅਹ, ਮਿਲੇ ਆ, ਬੇਸ਼ੱਕ ਉਹਨਾਂ ਦੇ ਪਿਤਾ ਜੀ ਮੰਜੇ ਦੇ ਉੱਤੇ ਨੇ, ਪਰਿਵਾਰ ਸਾਰਾ ਮੰਡ ਦੇ ਵਿੱਚ ਬੈਠਾ ਵਾ, ਮਤਲਬ ਪੂਰਾ ਡੁੱਬਿਆ ਹੋਇਆ ਏਰੀਆ ਸੀ। ਇੱਥੇ ਹੜ੍ਹਾਂ ਦੇ ਵਿੱਚ ਦਸ ਦਸ ਫੁੱਟ ਪਾਣੀ ਵੀ ਰਿਹਾ। ਇਹਦੇ ਬਾਵਜੂਦ ਵੀ ਭਾਵੇਂ ਕਿੰਨਾ ਤਸ਼- ਮਤਲਬ ਮਾਨਸਿਕ ਤਸ਼ੱਦਦ ਰਾਤ ਦਾ ਸਹਿਣਾ ਪੈ ਰਿਹਾ ਵਾ ਪਰਿਵਾਰ ਨੂੰ, ਪਰ ਇਹਦੇ ਬਾਵਜੂਦ ਵੀ ਸਾਰਾ ਪਰਿਵਾਰ ਚੜ੍ਹਦੀ ਕਲਾ ਦੇ ਵਿੱਚ ਵਾ। ਪੂਰਾ ਪੰਜਾਬ, ਪੂਰਾ ਵਿਸ਼ਵ, ਹਰੇਕ ਕਮਿਊਨਿਟੀ ਨਾਲ ਖੜੋਤੀ ਆ ਤੇ ਦੋਵੇਂ ਫੋਰਮ ਜਿਹੜੇ ਆ ਉਹ ਚੜ੍ਹਦੀ ਕਲਾ ਨਾਲ ਖੜੋਤੇ ਆ। ਉਸ ਭੈਣ ਨੂੰ ਨਿਆਂ ਵੀ ਦਵਾਵਾਂਗੇ, ਉਹਦੀ ਨੌਕਰੀ ਵੀ ਬਰਕਰਾਰ ਰਹੂਗੀ ਔਰ ਕੁਲਵਿੰਦਰ ਚੜ੍ਹਦੀ ਕਲਾ ਦੇ ਵਿੱਚ ਰਹੂਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਦੱਸ ਦਈਏ ਕਿ ਕੰਗਣਾ ਰਣੌਤ ਨਾਲ ਥੱਪੜ ਕਾਂਡ ਤੋਂ ਬਾਅਦ ਕੁਲਵਿੰਦਰ ਕੌਰ ਦੀ ਇੱਕ ਵੀਡੀਓ ਸਾਹਮਣੇ ਆਈ ਸੀ, ਜਿਸ ਵਿੱਚ ਕਿ ਕੰਗਣਾ ਸਿਕਿਉਰਿਟੀ ਚੈਕਿੰਗ ਦੇ ਕੋਲ ਖੜੀ ਸੀ ਅਤੇ ਫਿਰ ਇੱਕ ਆਵਾਜ਼ ਸੁਣਾਈ ਦਿੰਦੀ ਹੈ ਕਿ ਉਡੀਕ ਕਰੋ ਮੈਡਮ, ਜਿਸ ਵਿੱਚ ਕਾਂਸਟੇਬਲ ਕੁਲਵਿੰਦਰ ਕੌਰ ਕਹਿ ਰਹੀ ਹੈ ਕਿ ਜਦੋਂ ਕੰਗਣਾ ਨੇ ਕਿਸਾਨਾਂ ਬਾਰੇ ਬਿਆਨ ਦਿੱਤਾ ਤਾਂ ਮੇਰੀ ਮਾਂ ਵੀ ਉਸ ਸਮੇਂ ਉੱਥੇ ਬੈਠੀ ਸੀ ਅਤੇ ਇਹ ਕਹਿੰਦੀ ਵੀ ਸੁਣਾਈ ਦਿੱਤੀ ਕਿ ਕੰਗਣਾ ਕਹਿੰਦੀ ਸੀ ਕਿ ਸੌ ਸੌ ਰੁਪਏ ਵਿੱਚ ਇਹ ਕਿਸਾਨ ਬੀਬੀਆਂ ਇਸ ਧਰਨੇ ਵਿੱਚ ਆਈਆਂ ਨੇ, ਜਿਸ ਤੋਂ ਬਾਅਦ ਇਸ ਪੂਰੇ ਮਾਮਲੇ ਨੇ ਹੋਰ ਵੀ ਜ਼ੋਰ ਫੜ ਲਿਆ ਸੀ। ਫਿਲਹਾਲ ਇਸ ਪੂਰੇ ਮਾਮਲੇ ਦੀ ਪੁਲਿਸ ਵੱਲੋਂ ਜਾਂਚ ਲਗਾਤਾਰ ਕੀਤੀ ਜਾ ਰਹੀ ਹੈ। Bureau report, Central Punjab T V.